ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਤੁਹਾਡੇ ਆਪਣੇ YouTube channel Mann Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਇਸ ਚੈਨਲ ਤੇ ਪਹਿਲੀ ਵਾਰ ਜੁੜੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ Facebook ਤੇ ਵੀਡੀਓ ਦੇਖ ਰਹੇ ਆ, ਉਹ ਆਪਣੇ ਭਰਾ ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜ ਨਗ ਲੈ ਕੇ ਆਏ ਆ ਵਿਕਰੀ ਲਈ ਤੇ ਜਾਨਵਰ ਮੰਨ ਕੇ ਚਲੋ ਬਾਈ ਕੋਲੇ 10-12 ਖੜੇ ਆ, ਪਰ ਉਹਨਾਂ ਦੇ ਵਿੱਚੋਂ ਜਿਹੜੇ ਵਿਕਰੀ ਦੇ ਵਿੱਚ ਆ ਪੰਜ ਜਾਨਵਰ ਆ, ਉਹਨਾਂ ਦੀ ਸਾਰੀ ਡਿਟੇਲ ਤੇ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ ਜੀ। ਨੇੜੇ ਪਿੰਡ ਕਿਹੜੇ ਰਹਿੰਦੇ ਬਾਈ ਆਪਣੇ?
ਨੇੜੇ ਆ ਜੀ, ਇੱਧਰ ਆਦਮਪੁਰਾ ਜੀ, ਨਾਲ ਅਲਕੜੇ ਆ ਜੀ।
ਠੀਕ ਹੈ, ਸੈਦੋ ਮਸ਼ਹੂਰ ਆ ਕਬੱਡੀ ਦੇ ਨਾਂ ਤੇ।
ਹਾਂਜੀ ਹਾਂਜੀ, ਸੈਦੋ ਮਸ਼ਹੂਰ ਆ ਜੀ ਕਬੱਡੀ ਦੇ ਨਾਲ।
ਕਬੱਡੀ ਦੇ ਨਾਂ ਤੇ।
ਹਾਂਜੀ ਹਾਂਜੀ,
ਪਿੰਡ ਸੈਦੋਕੇ ਆ ਤੇ ਜ਼ਿਲ੍ਹਾ ਮੋਗਾ। ਤੇ ਫੋਨ ਨੰਬਰ ਬਾਈ?
ਜ਼ਿਲ੍ਹਾ ਮੋਗਾ ਜੀ। 8146914945 ਜੀ।
81469149 ਠੀਕ ਹੈ ਜੀ।
45 ਜੀ।
ਅੱਜ ਵਿਕਰੀ ਲਈ ਬਾਈ ਕਿੰਨੀਆਂ ਗਾਵਾਂ ਨੇ ਆਪਣੇ ਕੋਲ?
ਡੰਗਰ ਤਾਂ ਜ਼ਿਆਦੇ ਪੰਜ ਆ ਜੀ।
ਪੰਜ ਦੀ ਆਪਾਂ ਵੀਡੀਓ 'ਚ ਪੰਜ ਦਿਖਾਉਣੇ ਆ।
ਹਾਂਜੀ,
ਠੀਕ ਆ, ਕਿਹੜੇ ਪਾਸੇ ਸ਼ੁਰੂ ਕਰੋ ਦੱਸੋ ਫਿਰ।
ਇੱਧਰ ਹੀ ਕਰ ਲਓ ਜੀ ਕੰਮ।
ਜਿਹੜੀ ਇਹ ਇੱਕ ਨੰਬਰ ਤੇ ਗਾਂ ਬਾਈ, ਕੈ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ 1 ਮਹੀਨਾ ਹੋ ਗਿਆ ਵੀਰੇ ਪੂਰਾ ਪ੍ਰੋਪਰ।
ਇੱਕ ਮਹੀਨਾ ਸੂਈ ਨੂੰ ਹੋ ਗਿਆ।
ਹਾਂਜੀ, ਦੁੱਧ ਜੀ ਇਸ ਵੇਲੇ ਇਹਦੇ ਕੋਲ 30 ਕਿਲੋ ਆ ਜੀ।
ਤੇ ਦੁੱਧ ਕਿੰਨਾ ਹਾਜ਼ਰ ਆ? ਬਿਲਕੁਲ 30 ਕਿਲੋ। ਜੇ ਕੋਈ ਦੋ ਟਾਈਮ ਤਿੰਨ ਟਾਈਮ,
ਹਾਂਜੀ, ਤੋਲ ਕੇ ਲੈ ਕੇ ਜਾਵੇ ਜੀ, ਦੋ ਡੰਗ ਚੋ, ਦੋ ਦੇ ਵੀ ਤਿੰਨ ਚੋਲੇ।
ਦੋ ਟਾਈਮ ਚਾਰ ਟਾਈਮ ਚੋ ਕੇ ਲਿਜਾਣੀ ਚਾਹੁੰਦਾ ਤਾਂ ਲਿਜਾ ਸਕਦਾ।
ਹਾਂਜੀ ਹਾਂ, ਤਸੱਲੀ ਕਰਕੇ। ਹਾਂਜੀ,
ਠੀਕ ਹੈ। ਤੇ ਬਾਈ ਇਹਦੇ ਮਗਰ ਕੋਈ ਬੱਚਾ ਜਾਨਵਰ?
ਇਹਦੀ ਬੱਸੀ ਜੀ, ਬੱਸੀ ਮਰ ਗਈ ਸੀ ਜੀ। ਉਹ ਆਪਾਂ ਦਿਖਾ ਸਕਦੇ ਹਾਂ, ਨੱਪੀ ਵੀ ਘਰ ਦੇ ਕੋਲ ਹੀ ਆ, ਕੋਈ ਦੂਰ ਨਹੀਂ।
ਮਗਰ ਬੱਚੀ ਸੀ। ਵੀਡੀਓ ਪਈ ਹੋਣੀ ਆ ਤੁਹਾਡੇ ਕੋਲੇ ਕੋਈ?
ਹਾਂਜੀ, ਵੀਡੀਓ ਵੀ ਹੈਗੀ ਆਪਣੀ, ਨੱਪੀ ਵੀ ਦਿਖਾ ਸਕਦੇ ਆਪਾਂ।
ਠੀਕ ਹੈ, ਠੀਕ ਹੈ ਜੀ। ਤੇ ਦੁੱਧ ਜਮਾ ਰੈਡੀ ਕੰਡੇ ਵਾਲਾ 30 ਕਿਲੋ।
30 ਕਿਲੋ ਜੀ, ਤੋਲ ਕੇ ਦੇਵਾਂਗੇ ਬਾਈ ਜੀ, ਕੰਡਾ ਨਾਲ ਲਿਆਵੇ।
ਸੂਈ ਨੂੰ ਇੱਕ ਮਹੀਨਾ ਹੋ ਗਿਆ ਜੀ, ਦੁੱਧ 30 ਕਿਲੋ ਆ। ਕੋਈ ਵੀ ਵੀਰ 2 ਦਿਨ 4 ਦਿਨ ਚੋ ਕੇ ਲਿਜਾਣੀ ਚਾਹੁੰਦਾ, ਫੁੱਲ ਤਸੱਲੀ ਕਰਕੇ ਲਿਜਾ ਸਕਦਾ। ਤੇ ਮੁੱਲ ਇਹਦਾ ਫੋਨ ਤੇ ਕਰਾਂਗੇ ਜਾਂ ਆਪਾਂ ਉੱਦਾਂ ਦੱਸਾਂਗੇ?
ਫੋਨ ਤੇ ਕਰ ਦਾਂਗੇ ਜੀ।
ਜੇ ਕੋਈ ਕਰਨਾ ਚਾਹੁੰਦੇ ਉਵੇਂ ਦੱਸ ਵੀ ਦਵੋ ਕੋਈ ਜਾਇਜ਼ ਜਾਇਜ਼ ਕੋਈ।
ਇੱਕ ਪੰਜ ਹੈ ਜੀ ਮੁੱਲ ਤਾਂ ਫਿਰ ਕਰਦੇ।
ਮੁੱਲ 1.5 ਆ।
ਹਾਂਜੀ,
ਠੀਕ ਆ ਬਾਈ, ਤੋਰ ਕੇ ਦਿਖਾਓ ਜੀ ਥੋੜੀ ਜਿਹੀ। ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਖੁੱਚਾਂ ਤੋਂ ਉੱਪਰ ਆਰਡਰ ਆ ਬਿਲਕੁਲ।
ਠੰਡੀ ਬਿਲਕੁਲ ਸੀਲ।
ਫਾੜੀਆਂ ਵਾਲਾ ਲੇਵਾ, ਜਿਵੇਂ ਪੂਰੀ ਦੁੱਧ ਦੀਆਂ ਨਿਸ਼ਾਨੀਆਂ ਇੱਥੇ ਹੀ ਪਤਾ ਲੱਗਦਾ। ਫਾੜੀਆਂ ਵਾਲਾ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, 50% ਲੇਵਾ ਉਧਰ, 50 ਉਧਰ।
ਆ ਜਾ ਪੁੱਤ, ਆ ਜਾ।
ਤੇ ਬਾਕੀ ਆਰਡਰ ਕੁਆਲਿਟੀ, ਨਾੜਾਂ ਨੂੜਾਂ ਚੈੱਕ ਕਰੋ ਬੈਠ ਦੇ। ਵੱਡੀ ਆ ਕੱਦ ਕਾਠ ਦੀ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ ਨੇ। ਥਾਣ ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵੇਂ ਪੂਰੇ ਗੈਪ ਤੇ ਲੱਗੇ ਹੋਏ ਆ। ਤੇ
ਵੀਰੇ ਜਗ੍ਹਾ ਪਾਈ ਹੈ, ਜਗ੍ਹਾ ਦਾ ਕਰ।
ਮੋੜ ਲਿਆ ਬਾਈ ਬਸ। ਤੋਰਾ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਵਧੀਆ ਗਾ। ਸੂਆ ਕਿਵੇਂ ਹੋਊ ਬਾਈ ਇਹਦਾ?
ਤੀਜਾ ਸੂਆ ਵੀਰੇ, ਦੂਜੇ ਕਹਿ ਦਈਏ ਕੀ ਫਾਇਦਾ ਝੂਠ ਬੋਲੀ ਜਾਈਏ।
ਤੀਜਾ ਸੂਆ। ਨਹੀਂ ਵਧੀਆ ਗੱਲ ਆ ਬਾਈ, ਕਿਉਂਕਿ ਪਸ਼ੂ ਦਾ ਪਤਾ ਲੱਗ ਹੀ ਜਾਂਦਾ ਹਨਾ।
ਹਾਂਜੀ
ਤੇ ਆਰਡਰ ਕੁਆਲਿਟੀ ਚੈੱਕ ਕਰੋ ਬਾਈ, ਪੂਰੇ ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵੇਂ ਪੂਰੇ ਗੈਪ ਤੇ ਥਣ ਚਾਰੇ। ਤੇ ਚਵਾਈ ਚੂਈ ਕਿਵੇਂ ਆ ਬਾਈ ਇਹਦੀ?
ਵੀਰੇ, ਬਿਲਕੁਲ ਠੰਡੀ, ਪੀੜ੍ਹੀ ਤੇ ਬਹਿ ਕੇ ਚੋਗੇ, ਦੋਨੇ ਪਾਸੇ ਵੀ ਲਿਆ ਸਕਦਾ।
ਠੀਕ ਹੈ, 30 ਕਿਲੋ ਦੁੱਧ ਵੀ ਬਹੁਤ ਹੋ ਜਾਂਦਾ।
ਹਾਂਜੀ, 30 ਕਿਲੋ ਤੋਲ ਕੇ ਦੇਵਾਂਗੇ ਬਾਈ ਜੀ।
ਕਹਿਣ ਵਾਲਾ ਐਵੇਂ ਕਹਿਣ ਵਾਲਾ ਨਾ ਹੋਵੇ।
ਬਾਈ ਕੰਡਾ ਲਿਆਵੇ ਅਗਲਾ ਨਾਲ ਆਪਦੇ।
ਠੀਕ ਆ, 30 ਕਿੱਲੋ ਜਮਾ ਕੰਡੇ ਵਾਲਾ ਤਿਆਰ ਆ।
ਨਹੀਂ, ਖਰਚਾ ਦੇਵਾਂ ਜੇ ਘੱਟ ਹੋਇਆ, 25 26 ਕੱਢਿਆ, ਖਰਚਾ ਦੇਵਾਂਗੇ ਅਗਲੇ ਨੂੰ 5000।
ਠੀਕ ਆ। ਬਾਈ ਦਾ ਕਹਿਣ ਦਾ ਮਤਲਬ ਇਹ ਆ ਵੀ ਇੱਕ ਮਹੀਨਾ ਹੁਣ ਇਹਨੂੰ ਸੂਈ ਨੂੰ ਹੋ ਗਿਆ ਤੇ ਰੋਜ਼ ਹੀ ਚਵਾਈ ਹੁੰਦੀ ਆ, ਤੁਹਾਨੂੰ ਪਤਾ ਫਿਰ ਆਪਦੇ ਪਸ਼ੂ ਤੇ ਮਾਣ ਹੁੰਦਾ ਹੀ ਆ। 30 ਕਿੱਲੋ ਦੁੱਧ ਬਿਲਕੁਲ ਕੰਡੇ ਵਾਲਾ ਤਿਆਰ ਆ, 1,05,000 ਮੁੱਲ ਆ। ਬਾਅਦ ਘਾਟ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਤੇ ਜਿਹੜੀ 2 ਨੰਬਰ ਵੱਛੀ ਆ ਬਾਈ, ਕਿੰਨਵਾਂ ਸੂਆ?
ਇਹਨੂੰ ਛੇਵਾਂ ਦਿਨ ਆ ਜੀ, ਪਲੂਣ ਆ ਜੀ।
ਛੇਵਾਂ ਦਿਨ ਆ, ਪਹਿਲਾ ਸੂਆ।
ਹਾਂ, ਪਹਿਲਾ ਸੂਆ।
ਕੋਈ ਦੰਦਾਂ 'ਚ ਵੀ ਆ?
ਦੰਦਾਂ ਛਿੱਗੀ ਹੈ ਜੀ।
ਦੰਦਾਂ 'ਚ ਛੇ ਦੰਦ। ਤੇ ਮਗਰ ਕੀ ਆ ਬਾਈ?
ਬੱਛਾ ਜੀ ਇਹਦੇ ਮਗਰ।
ਮਗਰ ਬੱਚਾ। ਦੁੱਧ ਅੱਜ ਦੀ ਘੜੀ ਕਿੰਨਾ ਤਿਆਰ ਆ?
ਇਹਦੇ ਥੱਲੇ ਦੁੱਧ ਤਾਂ ਜ਼ਿਆਦਾ 20 ਕਿਲੋ ਦਾ ਆਪਾਂ ਓਟ ਲਵਾਂਗੇ ਜੀ।
20 ਕਿਲੋ ਕੰਡੇ ਵਾਲਾ ਹੁਣ ਤਿਆਰ ਆ।
ਹਾਂਜੀ, ਕੰਡੇ ਵਾਲਾ ਜੀ, ਤੋਲ ਕੇ ਦੇਵਾਂਗੇ ਬਾਈ।
ਠੀਕ ਆ, ਮਾੜੀ ਤੋਰ ਕੇ ਦਿਖਾਓ ਜੀ। 20 ਕਿਲੋ ਕੰਡੇ ਵਾਲਾ ਤਿਆਰ ਆ, ਪਹਿਲਾ ਸੂਆ। ਸੂਈ ਨੂੰ ਕਿੰਨੇ ਦਿਨ ਹੋ ਗਏ?
ਛੇਵਾਂ ਦਿਨ ਆ ਜੀ।
ਛੇਵਾਂ ਦਿਨ ਸੂਈ ਨੂੰ ਆ। ਦੁੱਧ ਵੱਧ ਸਕਦੀ ਆ ਤੁਹਾਡੇ ਹਿਸਾਬ ਨਾਲ?
ਵਧੂਗੀ ਵੀਰੇ, ਅਸੀਂ ਤਾਂ ਜਗ੍ਹਾ ਪਾਉਂਦੇ, ਦੇਖ ਲਓ ਇੱਥੇ।
ਹਾਂ, ਹੈ ਬਾਈ, ਇੱਧਰ ਥੋੜਾ ਜਗ੍ਹਾ ਪਾਈ ਜਾਂਦਾ ਸੀ, ਉਹਦਾ ਕਰਕੇ ਕੰਮ ਉਲਝਿਆ ਪਿਆ ਗਾ। ਮੋੜ ਲਿਆ ਬਾਈ, ਬਸ ਮੋੜ ਲਿਆ ਫਿਰ। ਫਰਸ਼ ਫੁਰਸ਼ ਅਜੇ ਗਿੱਲੇ ਆ, ਪਸ਼ੂਆਂ ਨੂੰ ਨਵਾਂ ਹੀ ਪਾਇਆ, ਤੁਸੀਂ ਦੇਖ ਸਕਦੇ ਹੋ। ਤੇ ਛੇ ਦੰਦ ਵੱਛੀ ਆ, ਪਹਿਲਾ ਸੂਆ।
ਹਾਲੇ ਮਿਸਤਰੀ ਲੱਗਿਆ ਵਾ।
ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਮੂੰਹ ਮਾਂ ਦੀ ਸੋਹਣੀ ਆ। ਤੋਰਾ ਵਗੈਰਾ ਚੈੱਕ ਕਰ ਲਓ। ਬਾਕੀ ਅਡਰ ਤੇ ਨਾੜਾ ਨੂੜਾ ਤੁਸੀਂ ਦੇਖ ਸਕਦੇ ਹੋ। ਤੇ 20 ਕਿਲੋ ਦੁੱਧ ਕੰਡੇ ਵਾਲਾ ਰੈਡੀ ਆ। ਕੋਈ ਵੀ ਵੀਰ ਦੋ ਟਾਈਮ, ਚਾਰ ਟਾਈਮ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ।
ਜੀ।
ਵੀਰੇ, ਇਹਦਾ ਕੀ ਮੁੱਲ ਆ?
ਇਹਦਾ ਮੁੱਲ ਤਾਂ 80 ਕਰਾ ਲਓ, 82 ਕਰਾ ਲਓ, 75,000 ਹੈ ਜੀ।
ਬਸ ਜਾਇਜ਼ ਜਿਹਾ ਕਰਦੇ ਜਮਾ ਵੀ ਇੰਨੇ ਦੀ ਦੇਣੀ ਆ, ਦੇਣ ਵਾਲਾ।
70,000 ਦੀ ਵੱਛੀ ਦੇ ਦਾਂਗੇ।
ਬਸ 70,000 ਦੀ ਵੱਛੀ ਬਾਈ ਤੁਹਾਨੂੰ ਇਹ ਮਿਲ ਜੂ, ਮਾੜਾ ਮੋਟਾ ਮਾਣ ਤਾਣ ਤੁਹਾਡਾ ਹੋ ਜਾਊਗਾ। ਜਿਹੜੀ 3 ਨੰਬਰ ਵਹਿੜ ਆ?
ਇਹ ਪਲੂਣ ਸੂੰਦੀ ਹੈ ਜੀ।
ਪਹਿਲਾ ਸੂਆ ਸੂੰਦੀ ਆ?
ਜੀ, ਪਹਿਲਾ ਸੂਆ, ਨਿੱਕਾ ਨਿੱਕਾ ਸਿੰਗ ਆ।
ਪਹਿਲਾ ਸੂਆ ਸੂੰਦੀ ਆ, ਜਰਸੀ ਚ ਕ੍ਰਾਸ ਜਿਹਾ ਆ ਗਿਆ ਹਨਾ?
ਹਾਂਜੀ, ਹਾਂਜੀ।
ਜਰਸੀ ਕ੍ਰਾਸ ਜੀ ਆ, ਕਿਉਂਕਿ ਤੇ ਸਿੰਗ ਵੀ ਝੁੰਗੇ ਆ ਮੂਹਰ ਨੂੰ ਚਾਰ ਚਾਰ ਉਂਗਲਾਂ।
ਛੋਟਾ ਸਿੰਗ ਹੈ ਇੰਚ ਇੰਚ ਦੇ।
ਤੇ ਜੇ ਅਡਰ ਕੁਆਲਿਟੀ ਦੀ ਗੱਲ ਕਰੀਏ, ਬਹੁਤ ਸਾਫ਼ ਆ। ਹਜੇ ਕੈ ਦਿਨ ਕੱਢ ਜੂ ਬਾਈ?
ਦਿਨ ਵੀਰੇ ਲਿਖਤ ਦੇ ਵਿੱਚ ਇਹਦੇ ਛੇ ਪਏ ਆ।
6-7 ਦਿਨ?
ਹਾਂਜੀ।
ਠੀਕ ਹੈ, ਤੋਰ ਕੇ ਦਿਖਾਓ ਜੀ। ਅਡਰ ਕੁਆਲਿਟੀ ਦੀ ਬਹੁਤ ਜ਼ਿਆਦਾ ਸਾਫ਼ ਆ, ਖੁੱਚਾ ਤੋਂ ਉੱਪਰ ਅਡਰ ਆ, ਬਿਲਕੁਲ ਫਿਕਸ ਲੇਵੇ ਦੀਆਂ ਸਾਰੀਆਂ। ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਝੁੰਗੀ ਆ, ਜਰਸੀ ਦੇ ਵਿੱਚ ਕ੍ਰਾਸ ਆ ਗਈ। ਤੇ 5-6 ਦਿਨ ਹੁਣ ਇਹਨੇ ਸਵੈਲਿੰਗ ਪਾਉਣੀ ਥੋੜੀ ਜਿਹੀ ਸ਼ੁਰੂ ਕਰਤੀ। ਮੋੜ ਲਿਆ ਬਾਈ, ਤੋਰੇ ਤਾਰੇ ਦੀ ਇੱਕ ਨੰਬਰ ਆ ਜਮਾਂ।
ਛੇ ਦੰਦ।
ਛੇ ਦੰਦ ਜੀ, ਪਹਿਲਾ ਸੂਆ?
ਪਲੂਣ ਆ, ਪਲੂਣ ਬਿਲਕੁਲ।
ਪਲੂਣ। ਠੀਕ ਹੈ। ਬਾਕੀ ਤੁਸੀਂ ਜਾਤ ਨਸਲ ਦੇਖ ਲਓ, ਕੰਨ ਕੁੰਨ ਪੂਰਾ ਬਰੀਡ ਵਾਲਾ ਤੇ ਜਰਸੀ ਦੇ ਵਿੱਚ ਕ੍ਰਾਸ ਆ ਗਈ। ਇਹਦਾ ਬਾਈ ਰੇਟ?
ਇਹਦਾ ਰੇਟ ਜੀ 65,000 ਹੈ ਜੀ, 62,000 ਦੀ ਵੱਛੀ ਦੇਵਾਂਗੇ।
65,000 ਮੁੱਲ ਆ, 62,000 ਚ ਵੱਛੀ ਦੇ ਦਾਂਗੇ। ਬਾਈ, ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਕੱਢ ਜੂ?
ਦੁੱਧ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਸੀ, 18 ਕਿਲੋ ਵੀ ਮੈਂ ਦਾ ਬਾਈ ਜੀ।
17-18 ਨਾਰਮਲ ਦੁੱਧ ਦੇਈ ਦੂ ਹਨਾ, ਕਿਉਂਕਿ ਪੂਰੇ ਵਧੀਆ ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ ਹੈਗੀ। 60,000 ਦੀ ਹੋ ਜੂ?
ਕੋਈ ਨਾ, ਉਹ ਤਾਂ ਹੋ ਜੂ ਜੀ ਬਾਤ।
ਕੋਈ ਦੂਰ ਨੇੜੇ ਵਾਲਾ ਵੀਰ ਆਉਂਦਾ, ਕਿਉਂਕਿ ਕਿਰਾਇਆ ਵੀ 3-4 ਹਜ਼ਾਰ ਪੈ ਜਾਂਦਾ ਅਗਲੇ ਨੂੰ ਹਨਾ, ਤੇ ਉਹ ਬਣਦਾ ਦਾ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਜਿਹੜੀ 4 ਨੰਬਰ ਵਹਿੜ ਆ ਬਾਈ?
ਇਹਨੂੰ ਹੋ ਗਿਆ ਜੀ ਸਵਾ ਮਹੀਨਾ ਸੂਈ ਨੂੰ, 16 ਕਿਲੋ ਦੁੱਧ ਆ, ਚੌਗੀ ਮੂੰਹ ਆ।
ਇੱਕ ਮਹੀਨਾ 10-12 ਦਿਨ।
ਦੋ ਦੰਦ ਆ ਜੀ ਮੂੰਹ।
ਦੋ ਦੰਦ, ਪਹਿਲਾ ਸੂਆ ਸੂਈ ਹੋਈ ਆ ਤੇ ਇੱਕ ਮਹੀਨਾ 10 ਕੁ ਦਿਨ ਦੀ ਇਹ ਸੂਈ ਆ।
ਹਾਂਜੀ।
ਦੁੱਧ ਕਿੰਨਾ ਤਿਆਰ ਆ?
ਹੈ ਜੀ?
ਦੁੱਧ ਕਿੰਨਾ ਤਿਆਰ ਆ?
16 ਕਿਲੋ ਆ ਜੀ ਨੈਟ।
16 ਕਿਲੋ ਦੁੱਧ ਜਮਾ ਨੈਟ ਤਿਆਰ ਆ, ਦੋ ਦੰਦ ਵੱਛੀ ਆ ਪਹਿਲਣ ਤੇ ਅਡਰ ਕੁਆਲਿਟੀ ਪੂਰੀ ਫਿਕਸ ਆ। ਤੋਰੀਂ ਮਾੜੀ ਜੀ। ਬਾਕੀ ਹੋਰ ਗੱਲਾਂ ਦੀਆਂ ਗੱਲਾਂ, ਸਾਰੀਆਂ ਥਣ ਲੇਵੇ ਦੀਆਂ ਪੂਰੀਆਂ ਸਾਫ਼ ਨੇ ਤੇ ਥੋੜਾ ਮਿਸਤਰੀ ਲੱਗਿਆ ਕਰਕੇ ਬਾਈ ਦੁੱਧ ਦੱਸਦਾ।
ਦੰਦ ਵੀ ਦੇਖ ਲਓ, ਦੋ ਦੰਦ
ਦੁੱਧ ਘਟ ਗਿਆ, ਪਹਿਲਾਂ ਦੁੱਧ ਸਾਰੀਆਂ 2-2 4-4 ਕਿਲੋ ਵੱਧ ਸੀ।
ਲਾ ਦੇਖੋ, ਦੋ ਦੰਦ ਆ ਪਿਓਰ।
ਠੀਕ ਆ ਬਾਈ, ਦੇਖ ਗਈ, ਦੇਖ ਗਈ ਜਮਾ। ਦੋ ਦੰਦ ਪਿਓਰ ਆ। ਥਣ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਸਾਫ ਆ। ਬਾ ਮੋੜ ਦੀ ਬਾਈ ਇੱਥੇ। ਤੋਰਾ ਤੂਰਾ ਇੱਕ ਨੰਬਰ ਆ ਵੈੜ ਦਾ। ਤੇ ਇਹਦਾ ਬੱਚਾ ਹੈਗਾ ਕੋਈ ਪਿੱਛੇ ਜਾਂ ਨਹੀਂ?
ਠੰਡੀ। ਨਹੀਂ, ਬੱਚਾ ਮਰ ਗਿਆ ਜੀ,
ਠੀਕ ਹੈ ਜੀ, ਬੱਚਾ ਮਰ ਗਿਆ ਬਾਈ ਦੱਸਦਾ ਬੱਚਾ ਸੀਗਾ। ਤੇ ਦੁੱਧ 16 ਕਿਲੋ ਆ, 1 ਮਹੀਨਾ 10-12 ਦਿਨ ਦੀ ਸੂਈ ਹੋਈ ਆ।
ਬੱਸਾ ਸੀ ਦੇ ਮਗਰ।
ਬਾਕੀ ਕੱਦ ਕਾਠ ਵਾਲੀ ਆ, ਪੂਰੀ ਥੱਲਿਓਂ ਸਾਫ ਆ। ਤੇ ਜਿਹੜੀ 5 ਨੰਬਰ ਬਾਈ?
ਇਹ ਜਰਸੀ ਹੈ ਜੀ, ਪੰਜਵਾਂ ਮਹੀਨਾ ਲੱਗਿਆ ਵਾ ਜੀ।
ਠੀਕ ਹੈ,
ਦੁੱਧ ਸਿੱਧੇ 4-5 ਕਿਲੋ ਸਾਥ ਚੂਈ ਨਹੀਂ ਗਈ, ਕੰਮ ਦੁੱਧੋਂ ਦਿੱਤੀ ਸਾਡੇ ਸੀ।
ਮਿਸਤਰੀ ਲੱਗਿਆ ਕਰਕੇ ਜੀ।
ਹਾਂ, ਮਿਸਤਰੀ ਲੱਗਿਆ ਵਾ।
ਠੀਕ ਹੈ, ਇਹ ਹੈ ਜੀ ਪੰਜਾਬ ਵਾਲੀ ਜਰਸੀ, ਜਮਾ ਰੀਜਨਲ ਰੰਗ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਇੱਕ ਮਹੀਨਾ 13 14 ਦਿਨ ਹੋ ਗਏ
ਮਾੜੀ ਤੋਰੀ ਬਾਈ, ਕਿਵੇਂ ਮਹੀਨਾ ਲੱਗਿਆ ਹੋਇਆ ਹੈਗਾ?
ਨੇ। ਪੰਜਵਾਂ ਜੀ, ਪੰਜਵਾਂ।
ਪੰਜਵਾਂ ਮਹੀਨਾ ਨੂੰ
ਸਾਡੀ ਚੈੱਕ ਕਰਾਈ ਵੀ ਅਗਲਾ ਚੈੱਕ ਕਰਾ ਕੇ ਲੈ ਗਿਆ ਤਸੱਲੀ ਕਰ।
ਚੈੱਕ ਕਰਾ ਕੇ ਅਗਲਾ ਲੈ ਕੇ ਜਾ। ਮਾੜਾ ਫੇਸ ਦਿਖਾ ਦੀ। ਪਿਓਰ ਪੰਜਾਬ ਵਾਲੀ ਜਰਸੀ ਆ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਥਣਾ ਦੀ ਆਪਣੀ ਗਰੰਟੀ ਹੈ।
ਬਣਤਰ ਬਹੁਤ ਜ਼ਿਆਦਾ ਚੰਗੀ ਆ। ਤੇ ਬਾਈ ਦੀ ਗੱਲ ਦੱਸਣ ਦੇ ਵੀ ਥਣ ਇਹਦੇ ਤੁਸੀਂ ਚੈੱਕ ਕਰਕੇ ਲਿਜਾ ਸਕਦੇ ਹੋ। ਮੋੜ ਲਿਆ ਬਾਈ, ਚੈੱਕ ਵੀ ਕਰਾ ਕੇ ਲਿਜਾ ਸਕਦੇ ਹੋ, ਉਹ ਤੁਹਾਡੀ ਆਪ ਦੀ ਇੱਛਾ, ਜਿਵੇਂ ਵੀ ਤੁਸੀਂ ਚਾਹੋ। ਤੇ ਪੰਜਵਾਂ ਮਹੀਨਾ ਚੱਲਦਾ ਬਾਈ ਇਹਨੂੰ।
ਹਾਂਜੀ, ਪੰਜਵਾਂ ਮਹੀਨਾ ਵੀਰੇ।
ਰੀਜਨਲ ਪੰਜਾਬ ਵਾਲੀ ਜਰਸੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਜਿਵੇਂ ਮੂੰਹ ਤੇ ਕਲਾਹੋਂ ਹੁੰਦੀ ਆ ਪਿਓਰ ਜਰਸੀ ਦੇ, ਉਹੀ ਚੀਜ਼ ਆ। ਪੂਛ ਤੋਂ ਕਾਲੀ ਆ, ਗਿੱਟੇ ਥੋੜੇ ਥੋੜੇ ਕਾਲੇ ਆ, ਪਿਓਰ ਜਰਸੀ ਆ ਪੰਜਾਬ ਵਾਲੀ ਰੀਜਨਲ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀਰੇ ਪਹਿਲਾਂ ਅਸੀਂ ਤਾਂ 17 18 ਕਿਲੋ ਚੋਇਆ ਜੀ ਪਹਿਲਾਂ ਤਾਂ।
ਸੂਆ ਕਹਿਵਾ ਸੂਗੀ ਹੁਣ?
ਦੂਜੇ ਸੂਏ ਸੂਣਾ ਜੀ।
ਹੁਣ ਦੂਜੇ ਸੂਏ ਸੂਣਾ, ਪੰਜਵਾਂ ਮਹੀਨਾ ਚੱਲਦਾ।
ਹਾਂਜੀ ਹਾਂਜੀ।
ਇਹ ਬਾਈ ਫਿਰ ਇਹਦਾ ਬਸ ਆਫਰ ਹੀ ਹੋਵੇ ਰੇਟ ਲਾਸਟ ਤੇ।
ਇਹ 32,000 ਦੀ ਦੇ ਦਾਂਗੇ ਜੀ ਲਾਸਟ।
30 ਵਾਲਾ, 30 ਵਾਲਾ ਕੋਈ ਆਇਆ ਬਾਈ ਦੇ ਦੇਗਾ?
ਹਾਂਜੀ, ਦੇ ਦਾਂਗੇ।
ਕੋਈ 30 ਵਾਲਾ ਵੀਰ ਹੋਇਆ ਪਾਲਣ ਵਾਲੇ ਵੀਰ ਨੂੰ ਕੋਈ ਮਾੜੀ ਨਹੀਂ, ਕਿਉਂਕਿ ਜੇ ਬਾਈ ਇਹਦੇ ਥੱਲੇ ਦੁੱਧ ਹੁੰਦਾ 5-4 ਕਿਲੋ, ਮੈਨੂੰ ਵੀ ਪਤਾ ਇਹ 45,000 ਦੀ ਸੀਗੀ। ਜਿਹੋ ਜਿਹਾ ਦੁੱਧ ਘਟ ਗਿਆ ਬਾਈ ਦੇ ਦੱਸਣ ਦੇ ਹਿਸਾਬ ਨਾਲ, ਉਹੋ ਜਿਹਾ ਦਾ ਰੇਟ ਵੀ 30,000 ਹੀ ਆ। ਜੇ ਕੋਈ ਪਾਲਣ ਵਾਲਾ ਵੀਰ ਹੋਇਆ ਉਹਨੂੰ ਕੋਈ ਮਾੜੀ ਨਹੀਂ। 2 ਮਹੀਨਿਆਂ 'ਚ ਜਿਹੜੇ ਮੰਨ ਕੇ ਚਲੋ 3-4 ਮਹੀਨੇ ਰਹਿੰਦੇ ਆ, ਇਹਦੇ 'ਚ ਦੁੱਗਣੇ ਤਾਂ ਕਿਤੇ ਗਏ ਨਹੀਂ। ਬਾਕੀ ਮੂਹਰੇ ਰੁੱਤ ਬਹੁਤ ਸੋਹਣੀ ਜਾਂਦੀ ਆ। ਤੇ ਬਾਕੀ ਵੜਾਂ ਤੇ ਤੁਹਾਨੂੰ ਝਾਤੀ ਮਰਵਾ ਦਿੰਦੇ ਆ। ਸਾਰੀਆਂ ਵੜਾਂ ਥਣ ਲੇਵੇ ਦੀਆਂ ਸਾਫ਼ ਆ, ਫਿਕਸ ਆਰਡਰ ਆ ਬਿਲਕੁਲ ਸਾਰੀਆਂ ਦੇ, ਤੇ ਕੋਈ ਆਏ ਨਹੀਂ ਵੀ ਟੁੱਟਵਾਂ ਲੇਵਾ ਜਾਂ ਕੋਈ ਉਹ ਆ। ਕੁਆਲਿਟੀਦਾਰ ਵਹਿੜਾਂ ਪੂਰੀਆਂ। ਤੇ ਬਾਈ ਦਾ ਨੰਬਰ 81469 14945, ਤੇ ਵੀਰ ਨਾਲ ਗੱਲਬਾਤ ਕਰਕੇ ਤੁਸੀਂ ਸਾਰੀ ਬਾਈ ਨਾਲ ਕੋਈ ਸੌਦਾ ਪੱਤਾ ਦਾ ਕਰਨਾ ਸਾਰਾ ਕਰ ਸਕਦੇ ਹੋ।
14945।
ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਟਰਾਈ ਇੱਥੇ ਮਾਰਿਓ ਬਾਈ।